ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਮਨਵੀਰ ਚੱਲਾ ਹੈਗਾ ਪੱਠੇ ਕੁਤਰਨ ਵਾਲੀ ਮੋਟਰ ਲੈਣ, ਜਿਹੜੀ ਮਸ਼ੀਨ ਤੇ ਮੋਟਰ ਲਾਈ ਦੀ ਹੈ ਨਾ, ਜਿਹੜੀ ਮਸ਼ੀਨ ਤੇ ਮੋਟਰ ਲਾਈ ਦੀ ਆ, ਆਪੇ ਮਸ਼ੀਨ ਚੱਲਦੀ ਆ। ਇਹ ਮੋਟਰ ਲੈਣ ਚੱਲਾ ਕਿਉਂਕਿ ਹੁਣ ਬਾਜਰਾ ਜਿਹੜਾ ਉਹ ਬਾਜਰਾ ਜਿਹੜਾ ਉਹ ਬਹੁਤ ਜ਼ਿਆਦਾ ਉਹ ਹੁੰਦਾ ਨਾ, ਪੱਕਿਆ ਹੁੰਦਾ ਤੇ ਕੁਤਰਨ 'ਚ ਵੀ ਮੁਸ਼ਕਲ ਆਉਂਦੀ ਆ। ਵਿੱਚੇ ਪ੍ਰੋਗਰਾਮ ਆ ਤੇ ਫਿਰ ਕਹਿੰਦਾ ਮੰਮਾ ਮੈਂ ਕਿਹਨੂੰ ਵਾਜਾਂ ਮਾਰੂੰਗਾ ਪੱਠੇ ਕੁਤਰਨ ਨੂੰ, ਬਾਬੇ ਦਾ ਵੀ ਨਹੀਂ ਟਾਈਮ ਤੇ ਮੇਰੇ ਕੋਲ ਵੀ ਨਹੀਂ ਇਕੱਲੀ ਕੋ ਕੁਤਰ ਹੋਣੇ ਤਾਂ। ਸੋ ਇਸ ਕਰਕੇ ਮਸ਼ੀਨ ਜਿਹੜੀ ਆਪਾਂ ਉਹ ਲੈ ਆਉਣੀ ਆ। ਮਸ਼ੀਨ ਨਹੀਂ, ਮਤਲਬ ਕਿ ਮੋਟਰ ਲੈ ਆਉਣੀ ਆ।
ਇਹ ਹੈ ਮੋਟਰ ਲੈ ਕੇ ਆਉਣੀ।
ਮਸ਼ੀਨ ਤਾਂ ਹੈਗੀ ਆ ਤੇ ਮੋਟਰ ਲੈ ਆਉਣੀ ਦਾ। ਲੈ ਮੁੰਡਾ ਜੈਂਟਲਮੈਨ ਬਣ ਕੇ ਚੱਲਾ, ਫਿਰ ਆਣ ਕੇ ਬਣੂਗਾ ਪੱਠੇ ਕੁਤਰਨ ਵਾਲਾ।
ਤੇ ਆਹ ਮਿਲ ਲਓ ਪੈਂਟ ਮਿਲਣੀ ਤੋਂ।
ਇਹ ਨਹੀਂ, ਹੁਣ ਮੈਂ ਪਾਈ ਤੇ ਪੈਂਟ ਮਿਣਾ।
ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਮਿਲਣੀ, ਪਾਈ ਤੇ ਤਾਂ ਸਹੀ ਪਤਾ ਲੱਗਣਾ।
ਹਾਂਜੀ, ਮੈਨੂੰ ਇਹਦੀ ਪੈਂਟ ਮਿਲਣਾ, ਮੈਂ ਇਹਦੇ ਲੋਵਰ ਜਿਹੜੇ ਉਹ ਅਲਟਰਨੇਟ ਕਰਨੇ ਆ। ਕਿੰਨੇ ਪੈਸੇ ਮੈਂ ਬਚਾਉਣ ਲੱਗੀ ਦੇਖ ਲਾ, ਪੰਜਾਹ ਰੁਪਏ ਦਾ ਇੱਕ ਲੋਵਰ ਕਹਿੰਦੇ ਅਲਟਰਨੇਟ ਆਊਗਾ। ਪੈਂਟ ਵੀ ਤੇ ਚਾਰ ਆ, ਦੋ ਸੌ ਰੁਪਈਆ ਪਲੀਜ਼ ਸ਼ਾਮ ਨੂੰ ਮੈਨੂੰ ਦੇ ਦੀ।
ਇੱਕ ਕਿੱਥੇ ਆ ਉਹਨਾਂ ਪਜਾਮਾ ਕਰ ਦੋ ਤੇ ਜਿਹੜੀ ਪੈਂਟ ਦਾ ਆ ਉਹ ਤੋਂ ਥੋੜਾ ਉੱਚਾ ਰੱਖੋ।
ਹਾਂ, ਪੈਂਟ ਸੇਮ ਪੈਂਟ ਦਾ ਨਾਪ ਰੱਖਣਾ।
ਆਹ ਵਾਲੀ ਪੈਂਟ ਦਾ ਸੇਮ ਨਾਪ ਰੱਖ ਦਿਓ ਪੈਂਟ ਦਾ, ਤੇ ਪਜਾਮਿਆਂ ਦਾ ਵੀ ਇੰਨਾ ਹੀ ਰੱਖ ਦਿਓ।
ਹਾਂ, ਤੇਤੀ ਆ ਤੀਹ ਪਜਾਮਾ ਤੋਂ ਚੱਲ।
ਨਹੀਂ, ਪਜਾਮਿਆਂ ਦਾ ਤੇਤੀ ਰੱਖ ਦਿਓ, ਪੈਂਟ ਜਿਹੜੀ ਆ ਉਹਦਾ ਚੌਂਤੀ ਕਰ ਦਿਓ।
ਹੂੰ ਓਕੇ ਓਕੇ, ਧੰਨਵਾਦ ਜੀ।
ਓਕੇ।
ਧਿਆਨ ਨਾਲ ਜਾਣਾ, ਗੱਡੀ ਹੌਲੀ ਚਲਾਉਣੀ। ਮੈਂ ਬਹੁਤ ਸਾਰੇ ਸੀ I D ਵਾਲੇ ਛੱਡੇ ਹੋਏ ਆ ਜਿਹੜੇ ਮੈਨੂੰ ਦੱਸ ਦਿੰਦੇ ਤੇਰੇ ਬਾਰੇ।
ਹਾਂਜੀ।
ਓਕੇ,
ਓਕੇ।
ਇਸ ਲਈ ਮੈਨੂੰ ਮੂਰਖ ਨਾ ਬਣਾਈ। ਅੱਧਾ ਘੰਟਾ ਭਾਵੇਂ ਆਉਣ ਚ ਲੇਟ ਹੋ ਜੀ ਤਾਂ ਪਰ ਤੇਜ਼ ਨਹੀਂ ਚਲਾਉਣੀ, ਸੁਣ ਪਿਆ?
ਹਾਂਜੀ।
ਮੈਨੂੰ ਪਤਾ ਕਿੰਨਾ ਡਰ ਲੱਗਦਾ ਰਹਿੰਦਾ। ਮੈਂ ਤੇ ਮਨੀ, ਮੈਂ ਦਸ ਗੇਟ ਕੀਪਰ ਆ।
ਬੂਹਾ ਖੋਲਿਓ ਜੀ। ਨਹੀਂ, ਲਾ ਲਿਓ ਫਿਰ।
ਹਾਂ, ਮੈਂ ਲਾ ਲੈਣੀ ਆ, ਖੋਲ ਆਪੇ। ਹੁਣ ਮੁੰਡਾ ਜੈਂਟਲਮੈਨ ਬਣਿਆ ਤੇ ਆ ਕੇ ਮੁੰਡੇ ਨੇ ਪੱਠਿਆਂ ਵਾਲੇ ਕੱਪੜੇ ਪਾ ਕੇ ਫੇਰ ਕੀ ਬਣ ਜਾਣਾ,
ਕੰਮ ਵਾਲਾ।
ਕੰਮ ਵਾਲਾ ਵੰਡਾ। ਇੱਕ ਮੈਂ ਗਮਲੇ ਲਾਤੇ ਜੀ, ਗੱਡੀ ਥੋੜੀ ਜਿਹੀ ਕੱਢਣ ਚ ਪ੍ਰੋਬਲਮ ਵੀ ਆਉਂਦੀ ਇੱਥੇ। ਮੈਨੂੰ ਸੋਹਣੀ ਲੱਗਦੀ ਹਰਿਆਲੀ, ਸੋ ਮੈਂ ਇੱਧਰ ਵੀ ਗਮਲੇ ਲਾਤੇ ਇਹ ਵਾਲੇ ਵੱਡੇ ਗਮਲੇ, ਇੱਧਰ ਆਪਣੇ ਇਹ ਵਾਲੇ। ਫਰੰਟ ਦਾ ਆਪਾਂ ਡੈਕੋਰੇਸ਼ਨ ਕਰ ਦਿੱਤੀ ਗ੍ਰੀਨਰੀ ਨਾਲ। ਬਾਏ। ਚਲੇ ਗਿਆ ਪੁੱਤਰ।
ਤੇ ਮੈਂ ਦੋ ਗਮਲੇ ਬਾਹਰ ਰੱਖ ਦਿੱਤੇ ਸੀਗੇ, ਇਹ ਵਾਲੇ, ਇਹ ਸਾਹਮਣੇ ਫਰੰਟ, ਇੱਧਰ ਵੀ ਗਮਲੇ, ਇੱਧਰ ਵੀ ਗਮਲੇ। ਇੱਕ ਦਿਨ ਨਾ ਇੱਧਰੋਂ ਦੀ ਬੱਚੇ ਜਾਣਦੇ ਸੀ, ਇੱਕ ਮੁੰਡਾ ਸੀ, ਦੋ ਕੁੜੀਆਂ ਸੀ, ਤੇ ਕੁੜੀ ਮੁੰਡੇ ਨੂੰ ਕਹਿਣ ਡਈ ਸੀ, ਮੈਨੂੰ ਆਹ ਘਰ ਬਹੁਤ ਸੋਹਣਾ ਲੱਗਦਾ, ਮੈਨੂੰ ਇਹ ਫੁੱਲਾਂ ਵਾਲਾ ਘਰ ਲੱਗਦਾ ਰਹਿੰਦਾ ਵੀ ਮੈਨੂੰ ਬਹੁਤ ਵਧੀਆ ਲੱਗਦਾ ਇਹ ਉਹ ਘਰ। ਤੇ ਮੁੰਡਾ ਕਹਿੰਦਾ, ਮੈਨੂੰ ਤੇ ਘਰ ਨਹੀਂ ਲੱਗਦਾ, ਕਹਿੰਦਾ ਮੈਨੂੰ ਤੇ ਸਕੂਲ ਲੱਗੀ ਜਾਂਦਾ ਰਹਿੰਦਾ, ਜਿੱਦਾਂ ਇਹਨਾਂ ਨੇ ਫੁੱਲ ਲਾਏ ਆ। ਕਹਿੰਦਾ ਮੈਨੂੰ ਤੇ ਘਰ ਲੱਗਦਾ ਹੀ ਨਹੀਂ, ਮੈਨੂੰ ਤੇ ਸਕੂਲ ਲੱਗਦਾ ਰਹਿੰਦਾ। ਇੱਦਾਂ ਨਿਆਣੇ ਆਪਸ 'ਚ ਗੱਲਾਂ ਕਰਨ ਦੇ ਸੀਗੇ। ਇੱਕ ਕੁੜੀ ਇੱਥੇ ਲੰਘਦੀ, ਉਹ ਪੱਕਾ ਹੀ ਸਾਡੇ ਘਰ ਨੂੰ ਕਹਿੰਦੀ ਉਹ ਫੁੱਲਾਂ ਵਾਲਾ ਘਰ। ਇਹ ਚਾਰ ਲੋਅਰ ਆ ਜੀ ਮਨਵੀਰ ਦੇ, ਜਿਹੜੇ ਮੈਂ ਅਲਟਰਨੇਟ ਕਰਨੇ ਆ। ਤੇ ਸਾਡੇ ਇੱਥੇ ਸਟਿਚਿੰਗ ਬਹੁਤ ਲੈਂਦੇ, ਇਹ ਅਲਟਰਨੇਟ ਕਰਨ ਦੇ ਇੱਕ ਲੋਅਰ ਦੇ ਪੰਜਾਹ ਰੁਪਈਏ ਲੈ ਲੈਣੇ ਉਹਨਾਂ ਨੇ, ਤੇ ਜੇ ਤੁਸੀਂ ਐਮਰਜੈਂਸੀ ਅਲਟਰਨੇਟ ਕਰਾਉਣਾ ਤੇ ਸੌ ਰੁਪਈਆ। ਤੇ ਮੈਂ ਮਨਵੀਰ ਨੂੰ ਕਿਹਾ ਹੁਣ ਤਾਂ ਅੰਬਰੇਲਾ ਮਸ਼ੀਨ, ਕੋਈ ਟੈਨਸ਼ਨ ਹੀ ਨਹੀਂ, ਤੇ ਮੈਂ ਕਰਦੀ ਹਾਂ ਇਹਨਾਂ ਨੂੰ ਅਲਟਰਨੇਟ ਆਪ ਘਰੇ। ਤੇ ਨਾਲ ਦੀਆਂ ਮੈਂ ਜਿਹੜੀਆਂ ਇਹਨਾਂ ਦੀਆਂ ਧਾਗੇ ਸੀ, ਰੀਲਾਂ ਸੀਗੀਆਂ, ਉਹ ਮੈਂ ਨਾਲ ਦੀਆਂ ਇਹਨਾਂ ਦੇ ਲੈ ਕੇ ਆਈ ਹੋਈ ਹਾਂ। ਇਹ ਬਲੂ ਕਲਰ ਦਾ ਚਾਰ ਲੋਅਰ ਆ, ਜੇ ਅਲਟਰਨੇਟ ਉੱਥੋਂ ਕਰਾਓ ਤੇ ਦੋ ਸੌ ਰੁਪਈਆ ਲੱਗ ਜਾਣਾ ਇਹਨਾਂ ਤੇ। ਸੋ ਆਪਾਂ ਆਪ ਹੀ ਘਰੇ ਹੀ ਕਰਾਂਗੇ ਇਹਨਾਂ ਨੂੰ। ਨਾਲ ਮੈਂ ਸੂਈ ਲੈ ਕੇ ਆਈ ਹੋਈ ਹਾਂ ਗਿਆਰਾਂ ਨੰਬਰ ਦੀ। ਲਓ ਜੀ, ਇਹਨਾਂ ਨੂੰ ਪ੍ਰੈਸ ਮੈਂ ਕਰੂੰਗੀ। ਲੋਅਰ ਕਰ ਦਿੱਤੇ ਆ ਮੈਂ ਅਲਟਰਨੇਟ ਚਾਰੇ ਦੇ ਚਾਰੇ। ਇੱਕ ਪਹਿਲਾਂ ਮਨੀ ਨੂੰ ਟਰਾਈ ਕਰਵਾ ਲਿਆ ਸੀ, ਬਿਲਕੁਲ ਸਹੀ ਸੀਗਾ। ਤੇ ਇਹ ਸਾਰੇ ਕਰ ਲਏ ਜੀ ਆਪਾਂ ਅਲਟਰਨੇਟ। ਚਾਰ ਜੀਨਸ ਹੁਣ ਰਹਿ ਗਈ ਆ। ਤੇ ਆ ਆ ਬਈ ਆ ਜਿਹੜਾ ਵਾਧੂ ਧਾਗੇ ਧੁੱਗੇ ਮੈਂ ਕੱਟ ਦੂੰਗੀ, ਫਿਨਿਸ਼ਿੰਗ ਕਰ ਦੂੰਗੀ ਇਹਨਾਂ ਦੀ। ਲਓ ਜੀ, ਹੁਣ ਪੀ ਲਈਏ ਆਪਾਂ ਇੱਕ ਕੱਪ ਚਾਹ ਦਾ। ਬਾਏ ਬੱਗੂ, ਬਾਏ ਬੱਗੂ, ਧਾਰ ਕੱਢਣ ਚੱਲੇ ਅਸੀਂ, ਬਾਏ। ਦੇਖੋ ਕਿੱਦਾਂ ਦੇਖਦੀ ਆ। ਬਸ ਇੱਕ ਦੋ ਦਿਨ ਰੁਕ ਜਾ, ਫਿਰ ਤੈਨੂੰ ਬਾਹਰ ਲੈ ਕੇ ਜਾਊਂਗੀ। ਓਕੇ ਬੱਗੂ, ਬਾਏ ਬੱਗੂ। ਨਾਈ ਕਰਕੇ ਸੋਹਣਾ ਬਣ ਗਿਆ ਬੱਗੂ, ਹਨਾ? ਬਾਏ। ਹੋਏ, ਕੀ ਹੋਇਆ? ਬਾਏ। ਚਲੋ ਜੀ, ਹੁਣ ਚੱਲੀਏ ਧਾਰ ਕੱਢਣ। ਤੇ ਇਸ ਮੁੰਡੇ ਨੇ ਮੇਰੇ ਨਾਲ ਕੀਤਾ ਧੋਖਾ। ਮੈਂ ਇਹਨੂੰ ਕਿਹਾ ਸੀਗਾ, ਮਤਲਬ ਇਹਨੇ ਮੋਟਰ ਫਿੱਟ ਕੀਤੀ ਉਹ ਪੱਠੇ ਕੁਤਰਨ ਵਾਲੀ ਮਸ਼ੀਨ ਤੇ, ਮੈਂ ਇਹਨੂੰ ਕਿਹਾ ਸੀ ਮੈਂ ਵੀ ਚਲਾ ਕੇ ਦੇਖਣੀ ਆ ਪੱਠੇ ਕੁਤਰਦੇ ਕਿੱਦਾਂ, ਮਤਲਬ ਝੱਟ ਕੁਤਰ ਹੋ ਜਾਂਦੇ। ਤੇ ਇਹ ਪੱਠੇ ਕੁਤਰ ਕਤਰ ਕੇ ਸਾਰਾ ਕੰਮ ਨਿਬੇੜ ਕੇ ਆਇਆ।
ਜਾ ਕੇ ਦਿਖਾਉਂਦੇ ਤੁਹਾਨੂੰ ਕਿਹੜੀ ਮੋਟਰ ਹੈ।
ਨਹੀਂ ਮਾਰ।
ਇਹ ਅੱਜ ਮੋਟਰ ਜਿਹੜੀ ਮਨਵੀਰ ਲੈ ਕੇ ਆਇਆ, ਆਵਾਜ਼ ਅੱਜ ਘੱਟ ਆਉਣੀ ਪ੍ਰੋਗਰਾਮ ਕਰਕੇ। ਇਹ ਮੋਟਰ ਅੱਜ ਲੈ ਕੇ ਆਇਆ ਪਸ਼ੂਆਂ ਵਾਲੇ ਪੱਠੇ ਕੁਤਰਨ ਵਾਸਤੇ। ਦਿਖਾ ਦੀ ਇੱਧਰੋਂ ਚਲਾ ਕੇ ਦੇਖਾਂ, ਮੈਂ ਸੋਚਣਾ ਆਪਣੀ ਮਿੱਟੀ।
ਪੱਠੇ ਹੈ ਨਹੀਂਗੇ ਤੇ ਥੋੜਾ ਟਾਈਮ ਹੀ ਨਾ ਪਏ, ਕੂਲਰ ਬੰਦ ਕਰ ਲਿਓ ਬਸ ਪਹਿਲਾਂ। ਲੋਡ ਲੋਡ ਨਾ ਪਵੇ ਤਾਰਾਂ ਤੇ, ਲੋਡ ਨਾ ਪਵੇ ਤਾਰਾਂ ਤੇ, ਮੋਟਰ ਵੱਡੀ ਆ। ਨਾ ਆ ਉਧਰੋਂ ਸ਼ੂ ਵਾਲੇ ਤੋਂ, ਸ਼ੂ ਵਾਲੇ ਤੋਂ ਦੂਜਾ ਖਰੇ ਤੀਜਾ ਹੋਣਾ। ਨਾ ਇੱਥੋਂ ਲਾਗੇ ਕਰਕੇ ਡਰੀ, ਉਦਾਂ ਨਹੀਂ ਡਰਦੀ, ਉਧਰ ਨਹੀਂ ਡਰਦੀ। ਨਾ ਆ ਮੇਰੇ ਵਾਲੀ ਤਾਂ ਨਹੀਂ ਡਰੀ।
ਨਹੀਂ, ਹੁਣ ਹੁਣ ਜਦੋਂ ਮੋਟਰ ਚਲਾਈ ਆ ਮੰਗੋ ਡਰ ਤਾਂ ਗਈ। ਤੂੰ ਤਾਂ ਕਹਿੰਦਾ ਉਹਦੀ ਆਵਾਜ਼ ਹੈ ਨਹੀਂ, ਉਹਦੀ ਤਾਂ ਇੰਨੀ ਆਵਾਜ਼ ਆ।
ਨਾ ਆ ਮੇ ਉਹ ਤਾਂ ਇਕੱਲੇ ਟੋਕੇ ਦੀ ਆ, ਮੋਟਰ ਦੀ ਥੋੜੀ ਆ।
ਆ ਤਾਂ ਡਰਪੋਕ ਡਰਦੀ ਰਿਹਾ ਕਰਨੀ ਇਹੋ ਤਾਂ।
ਉਹ ਨਹੀਂ ਡਰਦੀ, ਹੁਣ ਪੱਠੇ ਤਾਂ ਕੁਤਰਨੇ ਆ।
ਇਹ ਤਾਂ ਅੱਗੇ ਉਦਾਂ ਦਾ ਮ, ਜਾਨਵਰ ਆ ਜਿਹਨੂੰ ਕਹਿ ਦੋ ਡਰਪੋਕ ਪਾਰਟੀ ਮੰਗੋ ਪਤਾ।
ਤੇ ਵਿੱਚ ਰੱਖੋ ਗਲਾਸ, ਉਹ ਡਿੱਗਾ ਨਾ।
ਆਹੋ, ਡਿੱਗਾ ਤਾਂ ਫੇਰ ਡਰ ਜਾਣਾ ਮੈਡਮ ਨੇ। ਚਲੀਏ ਕਿ ਪੱਠੇ ਪਾ ਕੇ ਜਾਣੇ?
ਪੱਠੇ ਪਾ ਲਵਾਂ ਮੈਂ ਆ, ਬਣਾ ਲਓ ਤੁਸੀਂ।
ਚਲੋ ਪਾ ਦੇ। ਬਈ ਗਾਂ ਸਾਡੀ ਬਹੁਤ ਡਰਪੋਕ ਆ, ਕਾਸ਼ ਇਹਦਾ ਵੀ ਉਹ ਕਰ ਲੈਂਦੇ।
ਉਹ ਤੇਰੀ ਓਏ
ਹਾਏ ਮਨੀ, ਲੈ ਲਾ ਮਨੀ, ਤੇਰੇ ਵਾਲ ਜ਼ਿਆਦੇ ਆ ਨਾ, ਤਾਂ ਤੇ ਨਾ ਖਾਜ ਕਰਦੀਆਂ ਇਹੋ।
ਆਜ ਪਈ ਬੱਚੀ ਇੱਧਰ ਹੋ ਕੇ ਇਹਦਾ ਮੂੰਹਦੀ ਆ, ਉਹਦੇ ਨੂੰ ਤਾਂ ਮਾਰਦੀ ਆ।
ਹਾਂ ਚੱਲ ਮੇਰਾ ਪੁੱਤ ਪਾ ਲਾ ਪੱਠੇ, ਫੇਰ ਚੱਲੀਏ, ਮੈਂ ਮੱਥਾ ਟੇਕਣਾ ਹਜੇ।
ਹੂੰ।
ਸ਼ਾਮ ਨੂੰ ਜੀ ਲਾਈਟਾਂ ਜਗਣੀਆਂ ਸੀ, ਟਾਈਮ ਨਾਲ ਹੀ ਧਾਰ ਕੱਢਣ ਆ ਗਏ, ਕਿਉਂਕਿ ਇਹ ਮੰਗੋ ਡਰ ਜਾਂਦੀ ਆ ਤੇ ਫਿਰ ਸ਼ਾਮ ਨੂੰ ਲਾਈਟਾਂ ਵਗੈਰਾ ਜਗਣਗੀਆਂ। ਇਹ ਪ੍ਰੋਗਰਾਮ ਕਿਸੇ ਦਾ ਵਾ, ਤਾਂ ਕਰਕੇ ਰੌਣਕ ਇੰਨੀ ਹੈ ਨੀ ਗੀ। ਜਦੋਂ ਮੇਲੇ ਸਾਡੇ ਦਾ ਪ੍ਰੋਗਰਾਮ ਹੋਣਾ, ਨੌ ਤਰੀਕ ਨੂੰ ਪਾਠ ਰੱਖ ਹੋਣਾ ਤੇ ਗਿਆਰਾਂ ਨੂੰ ਭੋਗ ਪੈਣਾ, ਉਦੋਂ ਬਹੁਤ ਰੌਣਕ ਹੋਣੀ ਹੁਣ ਉਸ ਟਾਈਮ ਤੇ। ਲੈ ਕੂਲਰ ਚਲਾ ਦਈਏ ਇਹਨਾਂ ਦਾ। ਮਨੀ, ਉਹਦਾ ਤੈਨੂੰ ਨੀ ਲੱਗਦਾ ਤੂੰ ਐਡੀ ਵੱਡੀ ਫੇ ਮੋਟਰ ਕਾਹਤੇ ਲੈ ਲਈ? ਇੱਕ ਦੀ ਨਹੀਂ ਸੀ ਸਹੀ ਹੈਂ?
ਇੱਕ ਦੀ ਚੱਲਣੀ ਨਹੀਂ ਸੀ ਜਿੱਦਾਂ ਤਗੜਾ ਆਪਣਾ ਬਾਜਰਾ ਆ।
ਤੇ ਜਦੋਂ ਗਾਂ ਓਨਾ ਹੀ ਘੱਟ ਲਾ ਲਵੇ, ਨਾ ਜ਼ਿਆਦਾ ਰੁੱਗ ਲਾਵੇ।
ਕੀ ਹੁਣ ਟਾਈਮ ਦਾ ਹਿਸਾਬ ਹੁੰਦਾ ਹੈ ਫਿਰ।
ਉਦਾਂ ਮੈਂ ਚਲਾਈ ਆ, ਕੂਲਰ ਵੀ ਇਕੱਠਾ ਚਲਾਇਆ ਹੁੰਦਾ ਕੁਛ ਨਹੀਂ, ਪਰ ਫਿਰ ਵੀ।
ਮੈਂ ਤਾਂ ਆਵਾਜ਼ ਤੋਂ ਕਹਿੰਦੀ ਜਿੱਦਾਂ ਹਾਂ ਡਰ ਕੇ ਆ ਦੇ ਤਾਂ ਗੰਗਾ ਉੱਦਾਂ ਕਿਸੇ ਤੋਂ ਡਰਦੀ ਨਹੀਂ, ਹੁਣ ਭੜਕ ਕੇ ਹੋ ਗਈ। ਮੋਟਰ ਜਲਦੀ ਜੀ ਇਸ ਕਰਕੇ ਲੈ ਕੇ ਆਏ ਕਿਉਂਕਿ ਇਹ ਯੂਨੀਵਰਸਿਟੀ ਵੀ ਜਾਂਦਾ, ਇਹਦੇ ਪੇਪਰ ਪੈਂਦੇ ਆ, ਮਨਵੀਰ ਦੇ ਐਗਜ਼ਾਮ ਆ, ਤੇ ਫਿਰ ਮਨੀ ਦੇ ਬਾਬੇ ਕੋ ਵੀ ਗਏ, ਪੱਠੇ ਨਹੀਂ ਕਤਰਾ ਹੁੰਦੇ, ਮੈਂ ਘਰੇ ਹੁੰਨੀ ਆ, ਫਿਰ ਇਸ ਕਰਕੇ ਮੋਟਰ ਲਈ। ਪਰ ਮੈਨੂੰ ਫਿਰ ਵੀ ਬਿਜਲੀ ਤੋਂ ਡਰ ਲੱਗਦਾ ਵੀ ਥੋੜਾ ਧਿਆਨ ਨਾਲ, ਕਿਉਂਕਿ ਇਹਦੀ ਡਾਇਰੈਕਸ਼ਨ ਜਿਹੜੀ ਉਹ ਸਹੀ ਨਹੀਂ ਗੀ, ਡਾਇਰੈਕਸ਼ਨ ਜਿਹੜੀ ਇਹਦੀ ਸਹੀ ਨਹੀਂ ਗੀ। ਹੁਣ ਮਸ਼ੀਨ ਪੱਟ ਕੇ ਮੈਂ ਉਦੋਂ ਕਿਹਾ ਵੀ ਸੀਗਾ, ਇਹ ਮਨੀ ਦੇ ਡੈਡੀ ਨੇ ਤੇ ਬਾਬੇ ਨੇ ਸੁਣੀ ਨਹੀਂ। ਇਹਨੂੰ ਇਹਨੂੰ ਮਸ਼ੀਨ ਨੂੰ ਪੱਟ ਕੇ ਇਹਦਾ ਮੂੰਹ ਘੁਮਾਵਾਂਗੇ ਤੇ ਇਹਦੀ ਜਿਹੜੀ ਇਹ ਤਾਰ ਆ, ਮੋਟਰ ਵਾਲੀ ਤਾਰ ਆ ਜਿਹੜੀ ਇਹਦੀ, ਜਿਹੜੀ ਉਹ ਕੰਧ ਵਾਲੀ ਸਾਈਡ ਤੇ ਆਵੇ, ਉਧਰਲੀ ਸਾਈਡ ਤੇ ਕੰਧ ਵੱਲ ਆਵੇ, ਇੱਥੋਂ ਜਿਹੜੀ ਆ ਇਹ ਅੜਿੱਕਾ ਬਣਦੀ ਆ ਉਹ, ਫਿਰ ਮਨਵੀਰ ਨੂੰ ਵੀ ਇਹਦੇ ਨਾਲ ਪ੍ਰੋਬਲਮ ਹੋ ਸਕਦੀ ਆ। ਸੋ ਇਹਨੂੰ ਉੱਥੇ ਉਹਨੂੰ ਕੀ ਕਹੀਦਾ ਕਰਾਂਗੇ, ਹਨਾ ਮਨੀ? ਕਿਸੇ ਦਿਨ ਹੁਣ ਜਦੋਂ ਛੁੱਟੀਆਂ ਹੋਈਆਂ ਮੇਲੇ ਤੋਂ ਬਾਅਦ ਵਿੱਚ ਫਿਰ ਇਹ ਕੰਮ ਕਰਕੇ ਦੇਖ ਲਾਂਗੇ, ਹਨਾ? ਟਾਈਮ ਲੱਗੂਗਾ ਪੱਟਣ ਨੂੰ, ਪੱਟੀ ਤਾਂ ਜਾਊਗੀ ਉੱਦਾਂ, ਫੇਰ ਪੱਟ ਕੇ ਦੇਖਾਂਗੇ ਅਸੀਂ ਮਾਂ ਪੁੱਤ ਨਾਲ ਇੱਕ ਅੱਧੇ ਆਪਣੇ ਫਰੈਂਡ ਨੂੰ ਲੈ ਆਈ ਮਨੀ, ਹਨਾ? ਤੇ ਫੇਰ ਪੱਟ ਕੇ ਇਹਦੀ ਸਾਈਡ ਉਹਨੂੰ ਕਰਦੇ ਆ, ਕਿਉਂਕਿ ਨਾ ਫੇਰ ਇਹਦੇ ਨਾਲ ਮਨਵੀਰ ਨੂੰ ਪ੍ਰੋਬਲਮ ਹੋ ਸਕਦੀ। ਮੈਨੂੰ ਤਾਂ ਮਨੀ ਮੈਨੂੰ ਤਾਂ ਅੱਗੇ ਇਹਦੀ ਇੰਨੀ ਟੈਨਸ਼ਨ ਹੋ ਜਾਂਦੀ, ਕਿਤੇ ਵੀ ਜਾਂਦਾ ਕੁਛ ਵੀ ਆ, ਵੀਹ ਮਿੰਟ ਲੇਟ ਹੋ ਜਾਵੇ, ਅੱਧਾ ਘੰਟਾ ਘੰਟਾ ਵੀ ਲੇਟ ਹੋ ਜਾਵੇ ਤੇ ਮੈਂ ਮਨੀ ਨੂੰ ਫੋਨ ਕਰਨ ਤੇ ਹੀ ਰਹਿੰਦੀ ਹੁੰਦੀ।
ਹੱਥ ਨਾਲ ਕੁਤਰਨੇ ਹੁੰਦੇ ਸੀ ਪੱਠੇ, ਤਾਂ ਪੱਠੇ ਵੀ ਥੋੜੇ ਵੱਢਣੇ ਸ਼ੁਰੂ ਕਰਦੇ ਸੀਗੇ।
ਉਹੀ ਹੁੰਦਾ ਤੇ ਬਾਜਰਾ ਜਿਹੜਾ ਕਰੜਾ ਬਹੁਤ ਹੋ ਜਾਂਦਾ ਨਾ, ਸਖਤ ਬਹੁਤ ਹੋ ਜਾਂਦਾ, ਹੁੰਦੀ ਤਾਂ ਨਾ ਪ੍ਰੋਬਲਮ ਹੀ ਆ ਉਹ ਕੀ ਕਹਿੰਦੇ ਹੁੰਦੇ ਆ ਜਦੋਂ ਕੁਤਰੀ ਦੇ ਇੱਕ ਜਾਣਾ ਕੁਤਰੇ। ਮੋਟਰ ਦਿੱਤੀ ਵੀ ਜੀ ਬਹੁਤ ਮਹਿੰਗੀ ਆ, ਕਿੰਨੇ ਦੀ? ਪੈਂਹਠ ਸੌ ਦੀ?
ਵਿੱਚ ਹੀ ਇੱਕ ਚੀਜ਼ ਥੋੜੀ ਆ, ਵਿੱਚ ਹੀ ਆ ਥੱਲੇ ਜਿਹੜੇ ਐਂਗਲ ਲੱਗੇ ਹੋਏ ਆ ਲੈਵਲ ਵਾਲੇ ਉਹ ਵਾ, ਵਿੱਚ ਹੀ ਪਟਾ ਆ, ਵਿੱਚ ਹੀ ਪੇਚ ਆ,
ਹਾਂ ਹਾਂ, ਸਾਰਾ ਕੁਛ ਰਲਾ ਮਿਲਾ ਕੇ ਰਲਾ ਮਿਲਾ ਕੇ ਪੈਂਹਠ ਸੌ।
ਆ ਤਾਰ ਵੀ ਵਿੱਚ ਹੀ ਲਿਆਂਦੀ ਉਤੋਂ।
ਕਿੰਨੇ ਦੀ ਦਿੱਤੀ ਟੋਟਲ?
ਟੋਟਲ ਪੈਂਹਠ ਸੌ।
ਪੈਂਹਠ ਸੌ ਦੀ ਦਿੱਤੀ ਜੀ। ਸਾਰਾ ਕੁਛ ਆਹ ਵਾਲਾ ਪਟਾ ਵੀ ਵਿੱਚ ਹੀ ਆ, ਜਿਹੜੇ ਐਂਕਲਾਂ ਤੇ ਫਿੱਟ ਕਰਨੀ ਉਹ ਵੀ ਵਿੱਚ ਹੀ, ਤੇ ਆਹ ਤਾਰ ਜਿਹੜੀ ਆ ਮੋਟੀ ਉਹ ਵੀ ਵਿੱਚ। ਮੇਲੇ ਤੇ ਗਾਵਾਂ ਨੂੰ ਇੱਧਰ ਚੰਗਾ ਧੂੰਆਂ ਆਊਗਾ। ਲੈਨੇ ਆ ਕਿਤੇ ਜਗ੍ਹਾ ਖੁੱਲੀ ਡੁੱਲੀ, ਜੇ ਤੂੰ ਇਹ ਕੰਮ ਕਰਨਾ ਹੀ ਆ ਤੇ ਫੇਰ ਮੰਗੋ ਤਾਂ ਸਾਡੀ ਹੈ ਹੀ ਬਹੁਤ ਡਰਪੋਕ ਸੱਚੀ। ਗੰਗਾ ਵੀ ਅੱਜ ਡਰ ਗਈ। ਸਵੇਰ ਨੂੰ ਜੈਂਟਲਮੈਨ, ਸ਼ਾਮ ਨੂੰ ਫਾਰਮਰ। ਹੈਂ ਯਾ ਯਾ
ਯਾ ਪਰੇ।
ਹੋਏ ਹੋਏ, ਆ ਦੇਖ ਆ ਦੇਖ ਆ ਦੇਖ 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 ਦੇਖ। ਇਹ ਗੰਗਾ ਦੇ ਜਦੋਂ ਗੰਗਾ ਨੰਗਾਉਣੀ ਮੈਨੂੰ ਦੱਸ ਦੇਈਂ। ਹਾਂ।
ਐਨੀ ਡਰਪੋਕ ਮੰਗੋ ਨਾ, ਬਸ ਵੀ ਛੱਡ ਗੱਲਾਂ ਦੇ। ਮਨੀ, ਤੇਰੇ ਇੰਨੀ ਜ਼ੋਰ ਨਾਲ ਕਾਹਤੇ ਮਾਰਦੀ ਆ?
ਮਾਰਨ ਦੀ ਨਹੀਂ, ਖਾਜ ਕਰਨ ਦੀ ਆ।
ਹਾਂ, ਖਾਜ ਕਿਤੇ।
ਚੱਲ ਉਧਰ ਘੁੰਮ।
ਹੋਏ ਮਨੀ, ਨਾ ਛੱਡਿਆ ਕਰ ਏਦਾਂ ਇਹਨੂੰ, ਕਿਉਂਕਿ ਆਪਸ 'ਚ ਲੜਦੀ ਆ ਨਾ। ਇਹ ਜਿਹੜੀ ਜੀ ਮੰਗੋ ਆ, ਇਹ ਗੰਗਾ ਨੂੰ ਮਾਰਦੀ ਆ, ਢੁੱਡ ਮਾਰਦੀ ਉਹਦੇ ਗੰਗਾ ਦੇ।
ਉਹ ਇੱਥੇ ਮੂੰਹਦੀ ਆ ਇਹਦੇ ਲਾਗੇ, ਇਹਦੇ ਪਾਣੀ ਤੇ ਉਹ ਇੱਥੇ ਵੀ ਮੂੰਹ ਦਿੰਦੀ ਆ।
ਹੈਂ, ਉਹ ਫਿਰ ਰੱਸਾ ਛੋਟਾ ਕਰਦੇ ਨਾ ਉਹਦਾ।
ਆਹੋ। ਰੱਸੇ ਨੂੰ ਤਿੰਨ ਵਾਲ ਦਿੰਦਾ ਜੀ।
ਯਾਰ, ਮੈਨੂੰ ਲੁਕ ਲੈਣ ਦੇ, ਮੈਨੂੰ ਉਹ ਤੋਂ ਬਹੁਤ ਡਰ ਲੱਗਦਾ। ਉਹ ਸਿੱਧੀ ਭੱਜੀ ਮੇਰੇ ਵੱਲ ਨੂੰ ਆਉਂਦੀ ਆ। ਲੁਕ ਨਹੀਂ ਲੈਣ ਦੇ, ਮਤਲਬ ਸਾਈਡ ਤੇ ਹੋ ਲੈਂਦੇ ਮੈਨੂੰ। ਇੱਥੇ ਸਹੀ ਆ, ਮੈਨੂੰ ਦਿਖੂਗੀ ਨਾ ਮੈਡਮ ਜੀ ਨੂੰ।
ਚੱਲ ਉਧਰ ਘੁੰਮ ਜਾ।
ਮਨੀ, ਫੜ ਕੇ ਰੱਖੀ, ਛੱਡੀ ਨਾ ਮਨੀ।
ਹੋ ਗਈ ਕਿ ਨਹੀਂ? ਹੌਲੀ ਤੁਰ।
ਹਾਂ। ਮੈਨੂੰ ਸੱਚੀ ਇੱਥੇ ਬਹੁਤ ਡਰ ਲੱਗਦਾ। ਮੇਰੇ ਡਰ ਲੱਗਣ ਦਾ ਸਭ ਤੋਂ ਵੱਡਾ ਕਾਰਨ ਪਤਾ ਕੀ ਆ?
ਕੀ ਆ ਇਹਦੇ ਸਿੰਘ।
ਸਾਡੀ ਕਲਾਸਮੇਟ ਸਾਡੀ ਹੁੰਦੀ ਸੀ ਕੁੜੀ, ਉਹਦੀ ਮੰਮੀ ਨੂੰ ਬਹੁਤ ਸ਼ੌਂਕ ਹੁੰਦਾ ਸੀ ਪਸ਼ੂਆਂ ਦਾ, ਉਹਨਾਂ ਨੇ ਪਸ਼ੂ ਰੱਖੇ ਸੀ। ਹਜੇ ਵੀ ਮੇਰੇ ਨਾਲ ਉਹਦਾ ਫੇਸਬੁੱਕ ਤੇ ਜਾਂ ਇੱਦਾਂ ਮੇਰੇ ਨਾਲ ਐਡ ਆ ਉਹ ਨੰਬਰ ਵੀ। ਉਹਨਾਂ ਦੀ ਮੰਮੀ ਦੇ ਨਾ ਗਾਂ ਨੇ ਢੁੱਡ ਮਾਰ ਦਿੱਤੀ ਸੀ ਪੇਟ ਵਿੱਚ। ਜਦੋਂ ਉਹ ਦੋ ਦੋ ਭੈਣਾਂ ਇੱਕ ਭਰਾ ਸੀ, ਸਾਰਿਆਂ ਨੂੰ ਉਹਨਾਂ ਦੀ ਸਟੋਰੀ ਉਹਦਾ ਪਤਾ ਹੀ ਆ। ਤੇ ਉਹ ਗਾਂ ਨੇ ਜਦੋਂ ਢੁੱਡ ਮਾਰੀ ਨਾ ਉਹਦੇ ਪੇਟ 'ਚ, ਤੇ ਕਿੰਨੇ ਟਾਈਮ ਬਾਅਦ 'ਚ ਉਹਨੂੰ ਸਟੋਮਕ ਕੈਂਸਰ ਹੋ ਗਿਆ ਸੀਗਾ ਢੁੱਡ ਮਾਰਨ ਨਾਲ। ਤੇ ਪਹਿਲਾਂ ਉਹਨਾਂ ਨੇ ਧਿਆਨ ਨਹੀਂ ਦਿੱਤਾ, ਫਿਰ ਉਹ ਹੌਲੀ ਹੌਲੀ ਜਿੱਦਾਂ ਜਿੱਥੇ ਉਹ ਵੱਜੀ, ਢੁੱਡ ਵੱਜੀ, ਤੇ ਉਹ ਫਿਰ ਉਹ ਅੰਦਰੋਂ ਅੰਦਰ ਹੀ ਜਿੱਦਾਂ ਉਹ ਗਿਲਟੀ ਬਣ ਜਾਂਦੀ ਆ ਕਿੱਦਾਂ, ਇੱਦਾਂ ਹੋ ਗਈ ਸੀ। ਤੇ ਫਿਰ ਅਸੀਂ ਨਾ ਮਨੀ ਉਦੋਂ ਅਸੀਂ ਛੋਟੇ ਛੋਟੇ ਸੀ ਸਾਰੇ ਜਾਣੇ। ਫਿਰ ਜਦੋਂ ਉਹਨਾਂ ਦੀ ਮੰਮੀ ਪਹਿਲਾਂ ਹੀ ਉਹਨੇ ਆਪਣੀ ਡੈਥ ਹੋ ਗਈ ਸੀਗੀ, ਛੋਟੇ ਛੋਟੇ ਸੀਗੇ ਉਹ। ਤਾਂ ਮੈਨੂੰ ਨਾ ਇਹਨਾਂ ਤੋਂ ਉਹ ਜਿਹੜਾ ਸਿੰਗਾਂ ਤੋਂ ਮੈਨੂੰ ਮਤਲਬ ਕਿ ਇੱਕ ਡਰ ਜਿਹਾ ਮੇਰੇ ਮਨ ਦੇ ਵਿੱਚ, ਤਾਂ ਹੀ ਮੈਂ ਇਹਨੂੰ ਹਮੇਸ਼ਾ ਟੋਕਦੀ ਰਹਿੰਦੀ, ਮਨੀ ਧਿਆਨ ਨਾਲ, ਧਿਆਨ ਨਾਲ, ਤੇਰੇ ਢੁੱਡ ਨਾ ਮਾਰ ਦੇਣ, ਇਸ ਕਰਕੇ। ਗਿਆ ਹੈਂ, ਸਿਰ ਨਹੀਂ ਢਕਿਆ? ਪਹਿਲਾਂ ਸਿਰ ਆਪਣਾ ਰੁਮਾਲ ਲੈ ਕੇ ਆਓ, ਪਹਿਲਾਂ ਜਾਓ।